ਹੁਣ ਅੱਜ ਦੇ ਪ੍ਰੋਗਰਾਮ ਦੇ ਜਿਹੜੇ ਮੁੱਖ ਮਹਿਮਾਨ Dr. Mehal Singh ji, ਉਪ ਕੁਲਪਤੀ Khalsa University Amritsar, ਸਾਡੇ ਦਰਮਿਆਨ ਪਹੁੰਚੇ ਨੇ। ਸੋ ਅਸੀਂ ਚਾਹਾਂਗੇ ਕਿ ਉਹ ਬੱਚਿਆਂ ਦੇ ਰੂਬਰੂ ਹੋ ਕੇ ਉਹ ਉਹਨਾਂ ਨੂੰ ਕੋਈ ਇਸ ਸਾਉਣ ਦੇ ਮਹੀਨੇ ਦੇ ਵਿੱਚ ਤੀਆਂ ਦਾ ਜਿਹੜਾ ਮੇਲਾ ਲੱਗਿਆ ਉਹਦੇ ਤੇ ਆਪਣੇ ਵਿਚਾਰ ਸਾਂਝੇ ਕਰਨ, ਸੰਬੋਧਨ ਕਰਨ, ਕੋਈ ਬੱਚਿਆਂ ਨੂੰ ਅਸ਼ੀਰਵਾਦ ਦੇਣ। ਜ਼ੋਰਦਾਰ ਤਾੜੀਆਂ ਦੇ ਨਾਲ Dr. Mehal Singh ji, ਉਪ ਕੁਲਪਤੀ Khalsa University Amritsar.
ਜ਼ੋਰਦਾਰ ਤਾੜੀ, ਇੱਕ ਵਾਰੀ ਖੁੱਲ੍ਹ ਕੇ ਤਾੜੀ ਮਾਰ ਦਿਓ।
ਖਾਲਸਾ ਕਾਲਜ ਫਾਰ ਗਰਲਜ਼ ਦੇ ਵਿਹੜੇ ਵਿੱਚ ਅੱਜ ਦੇ ਚੱਲ ਰਹੇ ਇਸ ਸੱਭਿਆਚਾਰਕ ਮੇਲੇ ਵਿੱਚ ਮੁੱਖ ਪ੍ਰਬੰਧਕ ਦੇ ਤੌਰ ਤੇ ਕਲਸੀ ਸਾਹਿਬ, ਇਸ ਕਾਲਜ ਦੀ ਬਹੁਤ ਹੀ ਸਤਿਕਾਰਤ ਪ੍ਰਿੰਸੀਪਲ, ਯੂਨੀਵਰਸਿਟੀ ਦੀ ਡੀਨ ਅਕੈਡਮਿਕ ਅਫੇਅਰ ਡਾਕਟਰ ਸੁਰਿੰਦਰ ਕੌਰ, ਬਹੁਤ ਸਾਰੇ ਮੇਰੇ ਸਾਹਮਣੇ ਬੈਠੇ ਅਫੀਸ਼ੀਅਲ, ਪੰਜਾਬ ਗਵਰਨਮੈਂਟ ਵੱਲੋਂ, ਇਨਕਮ ਟੈਕਸ ਡਿਪਾਰਟਮੈਂਟ ਵੱਲੋਂ, ਸਾਡੇ ਯੂਨੀਵਰਸਿਟੀ ਤੋਂ ਮੈਡਮ ਸੋਹਲ ਜੀ, ਹੋਰ ਟੀਚਰ ਸਾਹਿਬਾਨ, ਭੱਟੀ ਸਾਹਿਬ, ਫਰਿਸ਼ਤਾ ਜੀ ਤੇ ਬਹੁਤ ਹੀ ਨਾਮਵਰ ਕਲਾਕਾਰ, ਸਭ ਦਾ ਇਸ ਮੇਲੇ ਵਿੱਚ ਸ਼ਾਮਲ ਹੋਣ ਤੇ ਉਹਨਾਂ ਦਾ ਸਵਾਗਤ ਵੀ ਆ, ਉਹਨਾਂ ਨੂੰ ਜੀ ਆਇਆਂ ਵੀ ਆ। ਇਹ ਇੱਕ ਤਰ੍ਹਾਂ ਦਾ ਤੀਆਂ ਦਾ ਮੇਲਾ, ਸੱਭਿਆਚਾਰਕ ਮੇਲਾ, ਗਿਆਨ ਦਾ ਮੇਲਾ, ਪੁਸਤਕ ਦਾ ਮੇਲਾ। ਦੇਖੋ, ਸੱਭਿਆਚਾਰ ਦੇ ਵਿੱਚ ਔਰਤ ਦੇ ਪੱਖ ਤੋਂ ਜਿਹੜੀ ਗੱਲ ਸਿੱਧੀ ਨਹੀਂ ਕਹੀ ਜਾਂਦੀ, ਕਿਉਂਕਿ ਸਿੱਧੀ ਗੱਲ ਕਹੀ ਕਈ ਵਾਰੀ ਬੁਰੀ ਲੱਗਦੀ ਆ, ਉਹ ਕਲਚਰਲ ਮੰਚ ਤੋਂ ਕਹੀ ਜਾਂਦੀ ਆ। ਔਰਤ ਦੇ ਹਾਵ ਭਾਵ, ਔਰਤ ਦੀ ਜੋ ਸਿਚੁਏਸ਼ਨ ਆ, ਉਹਨੂੰ ਅਸੀਂ ਕਿਸ ਤਰ੍ਹਾਂ ਸੱਭਿਆਚਾਰਕ ਮੰਚ ਤੋਂ ਪ੍ਰਗਟਾਉਂਦੇ ਆ, ਉਹ ਸਾਡੇ ਲਈ, ਮਰਦਾਂ ਲਈ ਇੱਕ ਨਸੀਹਤ ਵੀ ਹੁੰਦੀ ਆ ਔਰ ਬੜੀ ਪਿਆਰੀ ਨਸੀਹਤ ਹੁੰਦੀ ਆ, ਉਹ ਕੜਵੀ ਨਹੀਂ ਲੱਗਦੀ। ਤੇ ਪੰਜਾਬੀ ਆਂਹਦੇ ਆ ਵੀ ਕਿੱਕਲੀਆਂ 'ਚ ਜੰਮਦੇ ਨੇ, ਸੁਹਾਗਾਂ 'ਚ ਵਿਆਹੇ ਜਾਂਦੇ ਆ ਤੇ ਕੀਰਨਿਆਂ ਵਿੱਚ ਰੁਖਸਤ ਹੁੰਦੇ ਆ। ਸਾਡਾ ਪੂਰਾ ਜੀਵਨ ਹੀ ਕਲਚਰਲ ਸਟੇਜ ਦੇ ਵਿੱਚੋਂ ਗੁਜ਼ਰਦਾ। ਬੰਦਾ ਮਾਂ ਦੇ ਪੇਟ ਤੋਂ ਜਨਮ ਲੈਣ ਤੋਂ ਬਾਅਦ ਸੱਭਿਆਚਾਰਕ ਤੌਰ ਤੇ ਜਨਮ ਲੈਂਦਾ ਤੇ ਇਹ ਸੱਭਿਆਚਾਰ ਸਾਡਾ ਵੈਲਿਊ ਸਿਸਟਮ ਵੀ ਆ, ਸਾਡਾ ਮਨ ਪਰਚਾਵਾ ਵੀ ਆ ਤੇ ਸਾਡੀ ਦੁਨੀਆ ਭਰ 'ਚ ਪਹਿਚਾਨ ਵੀ ਆ। ਇਸ ਦੇ ਪ੍ਰਬੰਧਕਾਂ ਨੂੰ ਬਹੁਤ ਬਹੁਤ ਮੁਬਾਰਕਾਂ। ਬੜੇ ਸੋਹਣੇ ਕਲਾਕਾਰ ਜਿਹੜੇ ਹੁਣੇ ਹੀ ਇੱਕ ਔਰਤ ਦੀ ਸਾਈਕੀ ਤੋਂ, ਮਾਂ ਦੀ ਸਾਈਕੀ ਤੋਂ ਪੁਸਤਕ ਰਿਲੀਜ਼ ਹੋਈ ਆ। ਮੈਂ ਸਮਝਦਾ ਵੀ ਸਾਡਾ ਅੱਜ ਦਾ ਯੁੱਗ ਜੇ ਕਹਿ ਲਈਏ ਨਾ, ਮੁੱਖ ਤੌਰ ਤੇ ਧੀਆਂ ਦਾ ਯੁੱਗ ਆ। ਜਿਵੇਂ ਬੇਟੀ ਇੱਥੇ ਬੋਲ ਕੇ ਗਈ, ਬੜੇ ਪਿਆਰੇ ਸ਼ਬਦ ਨੇ, ਤੁਹਾਨੂੰ ਆਪਦੀ ਪਹਿਚਾਨ ਬਣਾਉਣ ਲਈ ਜਾਗਰਤ ਹੋਣਾ ਪਏਗਾ, ਚੇਤਨ ਹੋਣਾ ਪਏਗਾ। ਅਸੀਂ ਕਾਲਜਾਂ ਯੂਨੀਵਰਸਿਟੀਆਂ 'ਚ ਦੇਖਦੇ ਹਾਂ ਵੀ ਪੜ੍ਹਨ ਦੇ ਮਾਮਲੇ 'ਚ ਧੀਆਂ ਬਹੁਤ ਅੱਗੇ ਨੇ। ਬੱਚਿਓ, ਆਪਣੇ ਆਪ ਲਈ ਤਾਲੀ ਮਾਰੋ, ਤੁਸੀਂ ਖਾਲਸਾ ਸੰਸਥਾਵਾਂ ਦੇ ਬੱਚੇ ਹੋ। ਇਸ ਕਰਕੇ ਤੁਹਾਡਾ ਇਹ ਆਪਣਾ ਇੱਕ ਸੱਭਿਆਚਾਰਕ ਪ੍ਰੋਗਰਾਮ ਆ। ਤੁਹਾਨੂੰ ਪੁੱਤਰ ਮੁਬਾਰਕਾਂ ਇਹੋ ਜਿਹੇ ਜਿਹੜੇ ਦਿਨਾਂ ਦੇ ਉੱਤੇ, ਇਹੋ ਜਿਹੇ ਜਿਹੜੇ ਸੱਭਿਆਚਾਰਕ ਦਿਹਾੜੇ ਤੇ ਬਹੁਤੀ ਲੈਕਚਰ ਦੇਣ ਦੀ ਗੁੰਜਾਇਸ਼ ਨਹੀਂ ਹੁੰਦੀ, ਕਿਉਂਕਿ ਤੁਸੀਂ ਕੁਝ ਸੁਣਨ ਆਏ ਹੋ, ਵੇਖਣ ਆਏ ਹੋ। ਪਰ ਇਹ ਖਾਲਸਾ ਸੰਸਥਾਵਾਂ ਨੇ, ਮੈਂ ਪ੍ਰਬੰਧਕਾਂ ਨੂੰ ਇੱਕ ਨਿੱਕੀ ਜਿਹੀ ਬੇਨਤੀ ਹੈ, ਬੜੇ ਸੁਲਝੇ ਇਨਸਾਨ ਨੇ, ਬਹੁਤ ਪ੍ਰਬੰਧ ਕਰਦੇ ਰਹਿੰਦੇ ਆ। ਕਈ ਵਾਰੀ ਜਾਣੇ ਅਣਜਾਣੇ 'ਚ ਐਸੇ ਸ਼ਬਦ ਸਟੇਜ ਤੋਂ ਬੋਲਿਆ ਜਾਂਦਾ ਆ, ਉਹਦੇ ਪ੍ਰਤੀ ਸਾਵਧਾਨੀ ਰੱਖੀਏ। ਸਾਡਾ ਪੰਜਾਬੀ ਮਾਸ਼ਰਾ ਵੀ ਦੁਨੀਆ ਭਰ 'ਚ ਫੈਲਿਆ ਹੋਇਆ। ਅਸੀਂ ਵੀ ਜਦੋਂ ਪਾਕਿਸਤਾਨ ਤੋਂ ਇੱਧਰ ਆਏ ਸੀ ਤੇ ਸਾਡੇ ਵੱਡਿਆਂ ਨੂੰ ਜਦੋਂ ਸ਼ਰਨਾਰਥੀ ਕਹਿੰਦੇ ਸੀ ਤੇ ਸਾਨੂੰ ਮਹਿਸੂਸ ਹੁੰਦਾ ਸੀ। ਅਸੀਂ ਕੋਈ ਬਿਹਾਰ ਤੋਂ ਆਇਆ ਹੋਵੇ, ਯੂਪੀ ਤੋਂ ਆਇਆ ਹੋਵੇ, ਮਾਨਸ ਕੀ ਜਾਤ ਸਭੇ ਏਕ ਹੀ ਪਛਾਨਵੋ, ਇਹ ਖਾਲਸਾ ਕਾਲਜ ਦਾ ਵਿਹੜਾ। ਅਸੀਂ ਹਰ ਇੱਕ ਨੂੰ ਸਨਮਾਨ ਨਾਲ, ਬੀਇੰਗ ਏ ਹਿਊਮਨ ਬੀਇੰਗ। ਤੇ ਇਸ ਕਰਕੇ ਇੱਕ ਜਦੋਂ ਸਟੇਜ ਹੁੰਦੀ ਹੈ, ਸ਼ਬਦ ਬੜੇ ਜ਼ਿੰਮੇਵਾਰੀ ਨਾਲ ਬੋਲਣੇ ਪੈਂਦੇ ਆ, ਬੜੀ ਜ਼ਿੰਮੇਵਾਰੀ ਨਾਲ ਸੰਬੋਧਨ ਕਰਨੇ ਪੈਂਦੇ ਆ ਇਹਦੇ ਤੇ, ਕਿਉਂਕਿ ਅਸੀਂ ਸਾਡਾ ਵੈਨਿਊ ਆ, ਅਸੀਂ ਜਵਾਬਦੇਹ ਵੀ ਆ ਮੀਡੀਏ ਨੂੰ ਕਈ ਗੱਲਾਂ ਨੂੰ। ਇਹਦੇ ਤੇ ਪਲੀਜ਼ ਕਿਸੇ ਨੇ ਭਾਵੇਂ ਚੁਟਕਲਾ ਵੀ ਸੁਣਾਉਣਾ ਕਿਸ ਤਰ੍ਹਾਂ ਮੈਂ ਭਾਵੇਂ ਮਤਲਬ ਉਹ ਫਿਰ ਸੱਭਿਆਚਾਰਕ ਪ੍ਰੋਗਰਾਮ ਮਤਲਬ ਕੀ ਹੋਇਆ ਜੇ ਇੱਕ ਬੰਦੇ ਨੂੰ ਵੀ ਗੱਲ ਮਹਿਸੂਸ ਹੋਵੇ। ਇਸ ਕਰਕੇ ਨਿੱਕੀ ਜਿਹੀ ਬੇਨਤੀ ਆ, ਇਹ ਬਹੁਤ ਵਧੀਆ ਪ੍ਰੋਗਰਾਮ ਆ। ਅਸੀਂ ਅਕਸਰ ਹੀ ਬੱਚਿਆਂ ਨੂੰ ਵਿੱਦਿਆ ਦੇ ਨਾਲ ਸਪੋਰਟਸ ਔਰ ਕਲਚਰਲ ਦਾ ਪੂਰਾ ਪਲੇਟਫਾਰਮ ਦਿੰਦੇ ਆ ਵੀ ਬੱਚਾ ਅੱਜ ਕਲਚਰ ਦੇ ਵਿੱਚ, ਮਿਊਜ਼ਿਕ ਦੇ ਵਿੱਚ ਵੀ ਇੱਕ ਇੰਡਸਟਰੀ ਬਣ ਚੁੱਕੀ ਆ ਇੰਪਲਾਇਮੈਂਟ ਦੀ, ਸਪੋਰਟਸ ਦੇ ਵਿੱਚ। ਪਤਾ ਨਹੀਂ ਕੁਦਰਤ ਨੇ ਕੀ ਕਿਸੇ ਦੇ ਵਿੱਚ ਕਿੰਨੀ ਸ਼ਮਤਾ, ਯੋਗਤਾ ਪਾਈ ਆ, ਤੁਸੀਂ ਕਿੱਧਰ ਨਿਕਲ ਜਾਣਾ ਇਸ ਵਿਹੜੇ ਚੋਂ। ਸਾਡੇ ਕਾਲਜ ਦੇ ਬਹੁਤ ਵੱਡੇ ਕਲਾਕਾਰ ਨਿਕਲੇ ਆ। ਮੈਂ ਇੱਕ ਬਹੁਤ ਸਾਰੇ ਅਫੀਸ਼ੀਅਲ ਆਏ ਹੋਏ ਆ। ਸਾਡਾ ਯੂਨੀਵਰਸਿਟੀ ਦਾ ਆਗਾਜ਼ ਹੋਇਆ ਹੈ। ਕੁਝ ਗੱਲਾਂ ਹੁਣ ਸ਼ੁਰੂ ਹੋਣੀਆਂ ਨੇ, ਕੁਝ ਅਗਲੇ ਸਾਲ ਸ਼ੁਰੂ ਹੋਣੀਆਂ। ਮੈਂ ਤੁਹਾਨੂੰ ਵਿਸ਼ਵਾਸ ਦੇਣਾ, ਇਸ ਯੂਨੀਵਰਸਿਟੀ ਦੇ ਵਿੱਚ ਥੀਏਟਰ ਦਾ, ਮਿਊਜ਼ਿਕ ਦਾ, ਟੈਲੀਵਿਜ਼ਨ ਤੇ ਫਿਲਮ ਦਾ ਇੱਕ ਕਲਚਰਲ ਪਰਫਾਰਮੈਂਸ ਦਾ ਪੂਰਾ ਡਿਪਾਰਟਮੈਂਟ ਹੋਏਗਾ, ਜਿਹਦੇ 'ਚ ਅਸੀਂ ਤੁਹਾਡੀ ਸਭ ਦੀ ਮਦਦ ਲਵਾਂਗੇ, ਤੁਹਾਨੂੰ ਐਕਸਪਰਟ ਦੇ ਵਜੋਂ ਉਹਦੇ 'ਚ ਬੁਲਾਵਾਂਗੇ ਔਰ ਇਹਨੂੰ ਮਤਲਬ ਪੂਰੇ ਆਪਦੇ ਕਲਚਰ ਨੂੰ ਦੁਨੀਆ ਭਰ 'ਚ ਫੈਲਾਉਣ ਲਈ ਆਪਦੀਆਂ ਚੰਗੀਆਂ ਫਿਲਮਾਂ, ਟੈਲੀਵਿਜ਼ਨ, ਮਤਲਬ ਉਹਨਾਂ ਦੀ ਪੂਰੇ ਟ੍ਰੇਨਿੰਗ ਪ੍ਰੋਗਰਾਮ, ਉਹਦੇ ਪੂਰੇ ਕੋਰਸ, ਉਹਦੀ ਮਾਸਟਰ, ਉਹਦੇ ਬਕਾਇਦਾ PhD programme ਹੋਣਗੇ। ਇਹ ਇੰਨੀਆਂ ਕੁ ਗੱਲਾਂ ਨਾਲ ਇੱਕ ਵਾਰੀ ਫੇਰ ਕਲਸੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇੱਥੇ 2 ਮਿੰਟ ਬੋਲਣ ਦਾ ਮੌਕਾ ਦਿੱਤਾ ਔਰ ਇੱਥੇ ਅੱਜ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਸੱਦਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।